ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਸਾਰੀਆਂ ਪਾਰਟੀਆਂ ਆਪੋ ਆਪਣੀਆਂ ਰਣਨੀਤੀਆਂ ਤੈਅ ਕਰ ਰਹੀਆਂ ਸਨ, ਉਸ ਦੇ ਵਿੱਚ ਇੱਕ ਨਵੀਂ ਖਬਰ ਜਿਹੜੀ ਸਾਹਮਣੇ ਆਈ ਹੈ ਕਿ ਕਾਂਗਰਸ ਪਾਰਟੀ ਦੇ ਪ੍ਰਮੁੱਖ ਚਿਹਰੇ ਚਰਨਜੀਤ ਸਿੰਘ ਚੰਨੀ ਨੇ BJP ਦੇ ਇੱਕ ਅਹਿਮ ਆਗੂ ਨੂੰ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ 'ਚ ਸ਼ਾਮਲ ਕਰਾ ਕੇ ਪੂਰੀ ਗੇਮ ਜਿਹੜੀ ਹੈ ਉਹ ਘੁਮਾ ਦਿੱਤੀ ਹੈ, ਪੂਰਾ ਪਾਸਾ ਜਿਹੜਾ ਉਹ ਪਲਟ ਕੇ ਰੱਖ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜਾ BJP ਦਾ ਵੱਡਾ ਆਗੂ ਕਾਂਗਰਸ ਦੇ ਵਿੱਚ ਆਇਆ, ਇਹ ਐਸਸੀ ਭਾਈਚਾਰੇ ਦਾ ਵੱਡਾ ਚਿਹਰਾ ਹੈ। ਦੇਖਿਆ ਇਹ ਜਾ ਰਿਹਾ ਹੈ ਕਿ ਜਿਵੇਂ ਪਹਿਲਾਂ ਕਾਂਗਰਸ ਪਾਰਟੀ ਆਪਣੀਆਂ ਨੀਤੀਆਂ ਇਸ ਆਧਾਰ ਦੇ ਉੱਤੇ ਬਣਾ ਰਹੀ ਹੈ ਕਿ ਤਿੰਨ ਚਿਹਰਿਆਂ ਦੇ ਉੱਪਰ ਜਿਹੜਾ ਫੋਕਸ ਕੀਤਾ ਜਾ ਰਿਹਾ ਹੈ, ਪੰਜਾਬ ਦੇ ਵਿੱਚ ਲੋਕਾਂ ਦੀ ਵੋਟ ਜਿਹੜੀ ਹੈ, ਵੋਟ ਬੈਂਕ ਨੂੰ ਆਪਣੇ ਵੱਲ ਕਰਨ ਦੇ ਲਈ ਐਸਸੀ ਭਾਈਚਾਰੇ ਨੂੰ ਖੁਸ਼ ਕਰਨ ਲਈ ਚਰਨਜੀਤ ਸਿੰਘ ਚੰਨੀ, ਕਿਸਾਨ ਤੇ ਜੱਟ ਭਾਈਚਾਰੇ ਨੂੰ ਖੁਸ਼ ਕਰਨ ਦੇ ਲਈ ਪ੍ਰਤਾਪ ਸਿੰਘ ਬਾਜਵਾ ਤੇ ਸੁੱਖੀ ਰੰਧਾਵਾ, ਤੇ ਤੀਸਰਾ ਹਿੰਦੂ ਭਾਈਚਾਰੇ ਨੂੰ ਖੁਸ਼ ਕਰਨ ਲਈ ਵਿਜੇ ਇੰਦਰ ਸਿੰਗਲਾ ਦੇ ਨਾਵਾਂ ਦੇ ਉੱਪਰ ਜਿਹੜੀ ਚਰਚਾ ਜਿਹੜੀ ਚੱਲ ਰਹੀ ਹੈ ਦਿੱਲੀ ਹਾਈ ਕਮਾਂਡ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵੋਟਰਾਂ ਨੂੰ ਲੁਭਾ ਕੇ ਆਪਣੇ ਹੱਕ ਦੇ ਵਿੱਚ ਜਿਹੜਾ ਉਹ ਭੁਗਤਾਇਆ ਜਾਵੇ। ਇਸੇ ਚੀਜ਼ ਇਸੇ ਨੂੰ ਲੈ ਕੇ ਬੇਸ਼ੱਕ ਪਹਿਲਾਂ ਬਹੁਤ ਸਾਰੇ ਲੀਡਰ ਜਿਹੜੇ ਸਨ ਉਹ BJP 'ਚ ਜਾ ਰਹੇ ਸਨ, ਆਮ ਆਦਮੀ ਪਾਰਟੀ ਨੂੰ ਛੱਡ ਕੇ, ਅਕਾਲੀ ਦਲ ਨੂੰ ਛੱਡ ਕੇ, ਕਾਂਗਰਸ ਦੇ ਬਹੁਤ ਵੱਡੇ ਲੀਡਰ ਜਿਹੜੇ ਉਹ BJP 'ਚ ਗਏ ਹੈ, ਪਰ ਚਰਨਜੀਤ ਸਿੰਘ ਚੰਨੀ ਨੇ ਐਸਸੀ ਭਾਈਚਾਰੇ ਦਾ ਵੱਡਾ ਆਗੂ BJP 'ਚੋਂ ਕਾਂਗਰਸ 'ਚ ਸ਼ਾਮਲ ਕਰਵਾ ਕੇ ਜਿਹੜੀ ਹਲਚਲ ਹੈ ਉਹ ਪੈਦਾ ਕਰ ਦਿੱਤੀ ਹੈ। ਵੈਸੇ ਦਲ ਬਦਲੀਆਂ ਦਾ ਦੌਰ ਬੜੇ ਲੰਮੇ ਸਮੇਂ ਤੋਂ ਜਾਰੀ ਹੈ, ਜਦ ਤੋਂ ਬਲਾਕ ਸੰਮਤੀ ਦੀਆਂ ਚੋਣਾਂ ਤੋਂ ਵੀ ਪਹਿਲਾਂ ਤੋਂ ਹੀ ਕਾਫੀ ਜਿਹੜੇ ਦਲ ਬਦਲੀਆਂ ਚੱਲ ਰਹੀਆਂ ਸਨ, ਪਰ ਚਰਨਜੀਤ ਸਿੰਘ ਚੰਨੀ ਦਾ ਵਕਾਰ ਕਾਫੀ ਉੱਚਾ ਹੋਇਆ ਇਹ ਆਗੂ ਨੂੰ ਆ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਨਾਲ। ਦੱਸਿਆ ਇਹ ਜਾ ਰਿਹਾ ਹੈ ਕਿ BJP ਦਾ ਵੱਡਾ ਚਿਹਰਾ ਭਾਜਪਾ ਦੇ ਐਸਸੀ ਮੋਰਚਾ ਸੈੱਲ ਪੰਜਾਬ ਦੇ ਸਾਬਕਾ ਉਪ ਪ੍ਰਧਾਨ ਪ੍ਰੇਮ ਸਫਰੀ ਨੂੰ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਸਾਂਸਦ ਚਰਨਜੀਤ ਸਿੰਘ ਚੰਨੀ ਨੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਜੁਆਇਨ ਕਰਾਈ ਹੈ। ਉਸ ਦੇ ਨਾਲ ਦੇ ਸਿਆਸੀ ਮਾਹਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀ ਕਿ BJP ਨੂੰ ਪਤਾ ਸੀ ਕਿ ਐਡੀ ਜਲਦੀ ਜਿਹੜਾ ਕਿਸਾਨ ਭਾਈਚਾਰੇ ਦੀ ਵੋਟ ਹਾਸਲ ਕਰਨੀ ਔਖੀ ਹੈ, ਕਿਉਂਕਿ ਆ ਜਿਹੜੀਆਂ ਹੁਣ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਪਿੰਡ ਦੀਆਂ ਚੋਣਾਂ ਸਨ, ਕਿਸਾਨ ਭਾਈਚਾਰਾ ਖੇਤੀ ਬਿੱਲਾਂ ਨੂੰ ਲੈ ਕੇ ਅਜੇ ਤੱਕ ਵੀ ਨਾਰਾਜ਼ ਹੈ, ਜਿਸ ਕਰਕੇ ਐਸਸੀ ਭਾਈਚਾਰੇ ਦੇ ਉੱਪਰ BJP ਦੀ ਜਿਹੜੀ ਸੀ ਉਹ ਪੂਰੀ ਅੱਖ ਸੀ ਕਿ ਉਹਨਾਂ ਦੀ ਵੋਟ ਜਿਹੜੀ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਾਪਤ ਕੀਤੀ ਜਾਵੇ। ਪਰ ਜਿਹੜਾ ਹੁਣ ਇਹ ਵਾਲਾ ਬਹੁਤ ਵੱਡਾ ਝਟਕਾ ਲੱਗਿਆ ਕਿ ਉਹ BJP ਦਾ ਉਪ ਪ੍ਰਧਾਨ ਸੀ, ਮੋਰਚਾ ਸੈੱਲ ਦਾ, ਉਸਨੇ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ Congress ਪਾਰਟੀ ਨੂੰ ਜੁਆਇਨ ਜਿਹੜਾ ਕੀਤਾ ਹੈ, ਉਹਦੇ ਨਾਲ ਹਾਈ ਕਮਾਂਡ ਨੂੰ ਇਹ ਵੀ ਸੰਦੇਸ਼ ਗਿਆ, ਕਿਉਂਕਿ ਦਿੱਲੀ ਹਾਈ ਕਮਾਂਡ ਨੂੰ Congress ਦੀ ਨੂੰ, ਕਿ ਜਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਨਤੀਜੇ ਚਮਕੌਰ ਸਾਹਿਬ ਤੋਂ ਉਹਨਾਂ ਦੇ ਹੱਕ 'ਚ ਆਏ ਹੈ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਹੁਣ BJP 'ਚ ਸੰਨ ਲਾਈ ਹੈ, ਉਹਨਾਂ ਦਾ ਵਕਾਰ ਹੋਰ ਉੱਚਾ ਹੋਇਆ ਹੈ। ਧੰਨਵਾਦ।